ਲਿਖਿਆ। ਜਿਨ ਮਸਤਕ ਧੁਰ ਯਾਰ ਲਿਖਿਆ, ਤਿਨ ਸਤਿਗੁਰ ਮਿਲਿਆ ਰਾਮ ਰਾਜੇ, ਅਗਿਆਨ ਅੰਧੇਰਾ ਕਟਿਆ। ਗੁਰ ਗਿਆਨ ਘਾਟ ਬਲਿਆ, ਹਰ ਲੱਥਾ ਰਤਨ ਪਦਾਰਥੋ। ਫਿਰ ਦੌੜ ਨ ਚੱਲਿਆ, ਜਨ ਨਾਨਕ ਨਾਮ ਅਰਾਧਿਆ। ਰਾਜ ਹਰ ਮਿਲਿਆ, ਜਨ ਨਾਨਕ ਨਾਮ ਅਰਾਧਿਆ।
ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾਹ। ਜੁਗ ਜੁਗ ਫੇਰ ਵਟਾਈਐ ਗਿਆਨੀ ਬੁਝੈ ਤਾਹਿ। ਸਤ ਜੁਗ ਰਥ ਸੰਤੋਖ ਕਾ ਧਰਮ ਅਗੈ ਰਥਵਾਹੋ। ਤ੍ਰੇਤੇ ਰਥ ਜਤੇ ਕਾ ਜੋਰ ਅਗੈ ਰਥਵਾਹ। ਦੁਆਪਰ ਰਥ ਤਪੇ ਕਾ ਸਤ ਅਗੈ ਰਥਵਾਹ। ਕਲ ਜੁਗ ਰਥ ਅਗਨ ਕਾ ਕੂੜ ਅਗੈ ਰਥਵਾਹ। ਮਹੱਲਾ ਪਹਿਲਾ।
ਸ਼ੌਂਕ ਸਿਤ ਸਾਜ ਰਹੈ, ਸਭ ਕੋ ਸਸ ਸਮਾਵੈ। ਰਿਗ ਕਹੈ ਰਹਿਆ ਭਰਪੂਰ, ਰਾਮ ਨਾਮ ਦੇਵਾ ਮੈਂ ਸੂਰ। ਨਾਇ ਲਿਆ ਪ੍ਰਾਚ ਜਾਏ, ਨਾਨਕ ਤਉ ਮੋਖ ਅੰਤਰ ਪਾਏ। ਜੁਜ ਮੈਂ ਜੋ ਚਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਗਨ ਪਿਆ। ਪਾਰ ਜਾਤ ਗੋਪੀ ਲੈ ਬਿੰਦਰਾ ਮਨ ਮੈਂ ਰੰਗ ਕੀਆ। ਕਲ ਮੈਂ ਬੇਦੀ ਸਰਬਣ ਗੁਆ ਨਾਮ ਖੁਦਾਈ ਲੋ ਪਿਆ। ਨੀਲ ਬਸਤਰ ਲੈ ਕਪੜੇ ਪਹਿਰੇ ਜਾਣੀ ਮਲਕੀਆ। ਚਾਰੇ ਵੇਦ ਗੋਇ ਸਿਆਰ, ਬੜੇ ਗੁਣੇ ਤੇ ਚਾਰ ਵਿਚਾਰ। ਪਾਉ ਭਗਤ ਕਰਨੀ ਸਦਾਰ, ਤਉ ਨਾਨਕ ਮੋਖ ਅੰਤਰ ਪਾਈ। ਪੌੜੀ ਸਤਿਗੁਰ ਭੇਟੋ ਵਾਰਿਆ। ਜਿਤ ਮਿਲਿਆ ਕਸਮ ਸਮਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਨਿਰਮਿਤ ਜਗਤ ਨਿਹਾਲਿਆ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੇ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ, ਪਾਰ ਉਤਾਰਿਆ।
ਪੌੜੀ। ਸਤਿਗੁਰੂ ਭੇਟੋ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਨਿ ਨੇਤਰੀ ਜਗਤ ਨਿਹਾਲਿਆ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਸਤਿਗੁਰੂ ਅਬੋਇਤਾ ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ।
ਜਿਨੀ ਐਸਾ ਦਰ ਨਾਮ ਨ ਭੇਟਿਓ, ਸੇ ਕਾਹੇ ਜਗ ਤਾਰੇ ਰਾਮ ਰਾਜੇ। ਏ ਮਾਨਸ।
ਜਨਮ ਦੁਰਲਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਪੁੰਨ ਵੰਤੈ ਹਰ ਨਾਮ ਨਾਹੀ ਦਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਜਨਮ ਹੈ, ਨਾਨਕ ਹਰ ਪਾਏ ਹਰ ਪਾਏ।
ਸ਼ਲੋਕ ਮਹਲਾ ਪਹਿਲਾ। ਸਿਮਲ ਰੁਖ ਸਰਾਇ ਰਾਇ ਅਤ ਦੀਰਘਤ ਮੁਚ। ਹੋਏ ਜੇ ਆਵੈ ਆਸ ਕਰ ਜਾਇ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ ਕਮ ਨਾ ਆਵੈ ਪਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੇ ਆਪ ਕੋ ਪਰ ਕੋ ਨਿਵੇ ਨਾ ਕੋ। ਹਰ ਤਰਾਜੂ ਤੋਲੀਐ ਨਿਵੈ ਸੋ ਗੌਰਹੁ। ਅਪਰਾਧੀ ਦੁਣਾ ਨਿਵੈ ਜੋ ਹੰਤਾ ਮਿਰਗਾ। ਸੀਸ ਨਿਵਾਈਐ ਕਿਆ ਥੀਐ ਜਰ ਹਿਰਦੈ ਸੁਧੇ ਜਾਏ। ਮਹਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ, ਸਿਰ ਪੂਜਸ ਮੁਗਲ ਸਵਾਦੰ। ਮੁਖ ਝੂਠ ਵਿਭੂਖਣ ਸਾਰੰ, ਤ੍ਰੈ ਕਾਲ ਤਿਹਾਰ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਕ ਪਾਟੰ। ਜੇ ਜਾਣਸ ਬ੍ਰਹਮਣ ਕਰਮੰ, ਸਭ ਕੋ ਨਿਸ਼ਚੈ ਕਰਮੰ। ਕਹੋ ਨਾਨਕ ਨੀਚੋ ਧਿਆਵੈ, ਮਿਲ ਸਤਿਗੁਰ ਵਾਟ ਨ ਪਾਵੈ। ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵੰਦੇ, ਰਾਹ ਪੀੜੈ ਅੱਗੇ ਜਾਵਣਾ। ਨੰਗਾ ਦੋਜਖ ਚਾਲਿਆ ਤਾਂ ਦਿਸੈ ਖਰੜ ਰਾਵਣਾ। ਕਰ ਅਵਗਣ ਪਛੋਤਾਵਣਾ, ਪਛੋਤਾਵਣਾ, ਪਛੋਤਾਵਣਾ।
ਪੌੜੀ। ਕਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਕੀਤਾ ਭਾਵਨਾ। ਹੁਕਮ ਕੀਏ ਮਨ ਭਾਵੰਦੇ, ਰਾਹ ਪੀੜੇ ਅੱਗੇ ਜਾਵਣਾ। ਨੰਗਾ ਦੋਜਖ ਚਾਲਿਆ ਤਾ ਦਿਸੈ ਖਰੜ ਰਾਵਣਾ। ਕਰ ਔਗਣ ਪਛੋਤਾਵਣਾ।
ਤੂੰ ਘਰ ਤੇਰਾ ਸਭ ਕੋ ਸਭ ਤੁਧ ਪਾਏ ਰਾਮ ਰਾਜੇ। ਤੂੰ ਘਰ ਤੇਰਾ ਸਭ ਕੋ ਸਭ ਤੁਧ ਪਾਏ ਰਾਮ ਰਾਜੇ। ਕਿਛ ਹਾਥ ਕਿਸੈ ਦੇ ਕਿਛ ਨਹੀਂ, ਸਭ ਚੱਲੇ ਚਲਾਏ, ਜਿਨ ਕਿਉ ਮੇਰੇ ਪਿਆਰੇ ਮਿੱਤਰ ਮਿਲੇ ਜੋ ਹਰ ਹਰ ਆਏ। ਅੰਗਦ ਨਾਨਕ ਸਤਿਗੁਰ ਏਕ ਜਾਨ, ਨਾਮ ਧਿਆਏ ਨਾਮ ਧਿਆਏ।
ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਘਟੀ ਸਤਵਟ। ਏਉ ਜਨਿਉ ਜੀ ਕਾਹੇ ਤਾ ਭਾਂਡੇ ਕਤ। ਨਾਇ ਟੁਟੈ ਨਾ ਮਲ ਲਗੇ ਨਾ ਉਜਲੇ ਨਾ ਜਾਏ। ਧਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਇ। ਚੌਕੜ ਮੁਲਿਆ ਨਾ ਆਵੈ ਚੌਕੇ ਪਾਇਆ। ਸਿੱਖਾਂ ਕਰਨ ਚੜਾਈਆਂ ਗੁਰੂ ਬ੍ਰਾਹਮਣ ਥੀਆ। ਓ ਮੂੰਹ ਆਓ ਚੜ ਪਿਆ ਵੇ ਤਗਾ ਗਿਆ। ਮਹੱਲਾ ਪਹਿਲਾ।
ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪੈਨਾਮੀਆਂ ਰੱਖ ਤਿਨ ਸਜੀ ਲਾਲ। ਤੱਕ ਕਪਾਹੋਂ ਕੱਤੀਆ ਮਾਨ ਵਟਿਆ, ਕੋਈ ਬੱਕਰਾ ਰੇ ਖਾਇਆ। ਸਭ ਕੋ ਆਖੈ ਪਾਏ ਹੋਏ ਪੁਰਾਣਾ ਸੁਟਿਐ, ਕੀ ਫਿਰ ਪਾਈਐ ਹੋਰ। ਨਾਨਕ ਤਗ ਨ ਟੁਟਈ ਜੇ ਤਗ ਹੋਵੈ ਜੋਰ। ਮਹੱਲਾ ਪਹਿਲਾ। ਗਾਇ ਮੰਨਿਆ ਮਨ ਉਪਜੈ ਸਲਾਈ ਸਸੂਤ, ਦਰਗਹਿ ਅੰਦਰ ਪਾਈਐ। ਤਗ ਨਾ ਝੂਠ ਸੂਤ। ਮਹੱਲਾ ਪਹਿਲਾ।
ਤਗ ਨਾ ਇੰਦਰੀ ਤਗ ਨਾ ਨਾਰੀ ਭਲਕੇ ਥੁੱਕ ਪਵੈ ਨਿਤ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜਿਵਿਆ ਤਗ ਨਾ ਅੱਖੀ। ਵੇ ਤਗਾ ਆਪੇ ਵਤੈ ਵਟ ਧਾਗੇ ਅਵਰਾ ਕਤੈ। ਲੈ ਪਹਾੜ ਕਰੇ ਵਿਆਹੋ ਕੜ ਕਾਗਲ ਦਸੇਰਾ। ਸੁਣ ਵੇਖੋ
ਸੁਣ ਵੇਖੋ ਲੋਕਾਇ ਵਿਡਾਨ, ਮਨ ਅੰਧਾ ਨਾਉ ਸੁਜਾਨ। ਪੌੜੀ ਸਾਹਿਬ ਹੋਇ ਦਿਆਲ ਕਿਰਪਾ ਕਰੇ, ਅਸਾਈ ਕਾਰ ਕਰਾਇਸੀ ਸੋ ਸੇਵਕ ਸੇਵਾ ਕਰੇ। ਜਿਸ ਨੂੰ ਹੁਕਮ ਮਨਾਇਸੀ ਹੁਕਮ ਮੰਨਿਆ ਪਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ ਉਸਨੇ ਕਾਰਜ ਕਰੇ। ਮਨ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਂਦਾ ਜਾਇਸੀ, ਪੈਂਦਾ ਜਾਇਸੀ।
ਪੌੜੀ। ਸਾਹਿਬ ਹੋਇ ਦਿਆਲ ਕਿਰਪਾ ਕਰੇ ਤਾ ਸਾਈ ਕਾਰ ਕਰਾਈ ਸੀ। ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਈ ਸੀ। ਹੁਕਮ ਨ ਹੋਵੇ ਪ੍ਰਵਾਨ ਤਾ ਖਸਮੇ ਕਾ ਮਹਿਲ ਪਾਇਸੀ। ਖਸਮੇ ਭਾਵੈ ਸੋ ਕਰੇ ਮਨੁ ਚਿੰਦਿਆ ਸੋ ਫਲ ਪਾਇਸੀ। ਤਾ ਦਰਗਹਿ ਪੈਂਦਾ ਜਾਇਸੀ ਤਾ ਦਰਗਹਿ ਪੈਂਦਾ ਜਾਇਸੀ।
ਕੋਈ ਗਾਵੈ ਰਾਗੀ ਨਦੀ ਬੇਦੀ ਗੋਪਾਤ ਕਾਜ ਨਹੀਂ, ਹਰ ਹਰ ਕੀ ਨਾਮ ਰਾਜੇ।
ਜਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, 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 ਜਾਣਦਾ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਲਗ ਦੀਜੈ। ਜਿਨਾ ਨਾਨਕ ਗੁਰਮੁਖ ਹਿਰਦਾ ਸੁਧ ਲੈ, ਹਰ ਭਗਤ ਹਰ ਦੀਜੈ, ਹਰ ਦੀਜੈ।
ਸ਼ਲੋਕ ਮਹਲਾ ਪਹਿਲਾ। ਗੋ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨ ਜਾ। ਧੋਤੀ ਟਿਕਾ ਦੈ ਜਪ ਮਾਲੀ, ਧਾਨ ਮਲੇਛਾ ਖਾਈ। ਅੰਤਰ ਪੂਜਾ ਪੜੇ ਕਤੇਬਾ, ਸੰਜਮ ਤੁਰ ਕਾ ਬਹਾਈ। ਛੋਡੀ ਲੈ ਪਖੰਡਾ, ਨਾਮ ਲਿਆ ਜਾਏ ਤਰੰਦਾ। ਮਹਲਾ ਪਹਿਲਾ।
ਮਾਨਸ ਤਨ ਕਰਨ ਵਾਜ ਸ੍ਰੀ ਗਣ ਤਿਨ ਗਲਤਾਨ। ਤਿਨ ਕਰ ਬ੍ਰਹਮਣ ਕੇ ਨਾਦ ਨਾਮ ਆਵੇ ਵਿਸਾਦ। ਕੂੜੀ ਰਾਜ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਸ਼ਰਮ ਧਰਮ ਕਾ ਡੇਰਾ ਤੋਰੇ, ਨਾਨਕ ਕੂੜ ਰਹਿਆ ਭਰਪੂਰ। ਮੱਥੇ ਟਿਕਾ ਤੇ ਧੋਤੀ ਕਖਾਈ, ਗਤ ਚੁਰੀ ਜਗਤ ਕਸਾਈ। ਨੀਲ ਬਸਤਰ ਪਹਿਰਵੇ ਪਰਵਾਨ, ਮਲੇਛ ਤਾਨ ਲੈ ਪੂਜੇ ਪੁਰਾਨ। ਅਬਕਿਆ ਕੋਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨ ਜਾਣਾ। ਦੇ ਕਰ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ। ਮਤ ਪਿੱਟੈ ਵੇ ਮਤ ਪਿੱਟੈ, ਇਹੋ ਅੰਨ ਅਸਾਡਾ ਪਿੰਡੈ। ਤਨ ਪਿੱਟੈ ਪੇਟ ਕਰੇ, ਮਨ ਜੂਠੈ ਚੁਲੀ ਬਹੇਰਾ। ਕਹੋ ਨਾਨਕ ਸਚ ਧਿਆਈਐ, ਸੁਚ ਹੋਵੈ ਤਾਂ ਸਚ ਪਾਈਐ। ਪੌੜੀ ਚਿੰਤੈ ਅੰਦਰ ਸਭ ਕੋ ਏਕ ਨਦਰੀ ਵੇਚ ਚਰਾਇਦਾ। ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਦਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਅੰਦਰ ਆਇਦਾ। ਨਦਰ ਪੱਠੀ ਜੇ ਕਰੇ ਸੁਲਤਾਨਾ ਕਾਲ ਕਰਾਇਦਾ। ਦਰ ਮੰਗਣ ਇੱਕ ਨਾ।
ਵਡੋ ਵਡਾ ਵਡ ਮੇਦਨੀ, ਸਿਰੈ ਸਿਰ ਧੰਦੇ ਲਾਈਂਦਾ। ਨਦਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਈਂਦਾ। ਦਰ ਮੰਗਣ ਭਿਖ ਨਾ ਪਾਈਂਦਾ, ਦਰ ਮੰਗਣ ਭਿਖ ਨਾ ਪਾਈਂਦਾ।
ਬਾਤਨ ਸਿਧਾਈਐ।
ਬਾਤਨ ਸਿਜਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਜਾਈਐ, ਬਾਤਨ ਸਿਜਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਜਾਈਐ, ਬਾਤਨ ਸਿਜਾਈਐ। ਪੂਛਤ ਪਥਕ ਤੇ ਮਾਰਗ ਨ ਧਾਰੈ ਪਗ। ਪੂਛਤ ਪਥਕ ਤੇ ਮਾਰਗ ਨ ਧਾਰੈ ਪਗ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਜਾਈਐ, ਬਾਤਨ ਸਿਜਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਜਾਈਐ, ਬਾਤਨ ਸਿਜਾਈਐ। ਪੂਛਤ ਕੈ ਬੈਦ ਕਾਲ, ਪੂਛਤ ਸੁਦਾਗਣ ਧਰਮ ਹੈ ਦੁਗਾਗਣ ਕੈ, ਹਿਰਦੈ ਵੀ ਵਿਚਾਰ ਕਤ ਸਿਜਾ ਬੁਲਾਈਐ, ਹਿਰਦੈ ਵੀ ਵਿਚਾਰ ਕਤ ਸਿਜਾ ਬੁਲਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਕੇ ਜਾਈਐ, ਪ੍ਰੀਤਮ ਕੈ ਦੇਸ ਕੈਸੇ ਬਾਤਨ ਕੇ ਜਾਈਐ, ਬਾਤਨ ਕੇ ਜਾਈਐ, ਬਾਤਨ ਕੇ ਜਾਈਐ, ਬਾਤਨ ਕੇ ਜਾਈਐ, ਬਾਤਨ ਕੇ ਜਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਕੇ ਜਾਈਐ, ਪ੍ਰੀਤਮ ਕੈ ਦੇਸ ਕੈਸੇ ਬਾਤਨ ਕੇ ਜਾਈਐ। ਗਾਏ ਸੁਣ ਆਕੇ ਮੀਠੇ ਪਾਈਐ ਨਾ ਪਰਮ ਪਦ, ਗੁਰ ਉਪਦੇਸ ਕੈ ਜਾਉ ਜਾਉ ਨਾ ਚੁਗਾਈਐ।
ਗਾਏ ਸੁਣ ਕੇ ਨੀਚੇ ਪਾਈਐ ਨਾ ਭਰਮ ਪਗ, ਗੁਰ ਉਪਦੇਸ਼ ਕਹਿ ਜੋ ਨਾ ਕਮਾਈਐ। ਉਚਿਤ ਪਥ ਕੁਤ ਦੇ ਮਾਰਗ ਨਾ ਤਾਰੈ ਪਗ। ਉਚਿਤ ਪਥ ਤੇ ਮਾਰਗ ਨਾ ਤਾਰੈ ਪਗ। ਪ੍ਰੀਤਮ ਕੈ ਦੇਸ ਕੈਸੇ ਬਾਤਣ ਕੇ ਜਾਈਐ। ਉਚਿਤ ਕੈ ਬੈਰ ਖਾਤ ਔਖਦ ਨਾ ਸੰਜਮ ਸੈ। ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ। ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਧਾਈਐ, ਬਾਤਨ ਸਿਧਾਈਐ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਧਾਈਐ, ਬਾਤਨ ਸਿਧਾਈਐ। ਉਚਿਤ ਪਥ ਕਿਤੇ ਮਾਰਗ ਨ ਤਾਰੈ ਪਗ। ਉਚਿਤ ਪਥ ਕਿਤੇ ਮਾਰਗ ਨ ਤਾਰੈ ਪਗ। ਪ੍ਰੀਤਮ ਕੈ ਦੇਸ ਕੈਸੇ ਬਾਤਨ ਸਿਧਾਈਐ, ਬਾਤਨ ਸਿਧਾਈਐ। ਕੈ ਦੇਸ ਕੈਸੇ ਬਾਤਨ ਸਿਧਾਈਐ, ਬਾਤਨ ਸਿਧਾਈਐ, ਬਾਤਨ ਸਿਧਾਈਐ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।